ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਸ਼ਹਿਰ ਧਾਰੀਵਾਲ। ਸੋ ਧਾਰੀਵਾਲ ਦੇ ਠਾਕੁਰ ਦੁਆਰਾ ਬਾਬਾ ਕਮਲ ਦਾਸ ਜੀ ਮਹਾਰਾਜ ਗੱਦੀ ਲੇਹਲ। ਸੋ ਗੱਦੀ ਲੇਹਲ ਜਿਹੜੀ ਹੈ ਜੀ ਇੱਕ ਪਵਿੱਤਰ ਸਥਾਨ ਆ ਔਰ ਵਿਸਾਖੀ ਦਾ ਮੇਲਾ ਜਿਹੜਾ ਵਾ ਜੀ ਇੱਥੇ ਬੜੇ ਵੱਡੇ ਪੱਧਰ ਤੇ ਲੱਗਦਾ ਵਾ। ਤਿੰਨ ਦਿਵਸੀय ਮੇਲਾ ਹੁੰਦਾ ਵਾ ਔਰ ਬੜੀ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਆ ਇਸ ਦਰਬਾਰ 'ਚ ਪਹੁੰਚਦੇ ਨੇ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਠਾਕੁਰ ਦੁਆਰਾ ਬਾਬਾ ਕਮਲ ਦਾਸ ਜੀ ਮਹਾਰਾਜ ਦਾ ਸਥਾਨ ਵਾ ਜੀ, ਇਹ ਗੱਦੀ ਆ ਔਰ ਪਵਿੱਤਰ ਸਥਾਨ ਆ। ਸੋ ਦੱਸਦੇ ਨੇ ਵੀ ਸ਼ਰਧਾਲੂ ਇੱਥੇ ਪਹੁੰਚਦੇ ਨੇ ਔਰ ਖਾਲੀ ਹੱਥ ਦੇਖੋ ਜੀ ਆਉਂਦੇ ਨੇ ਔਰ ਝੋਲੀਆਂ ਭਰ ਕੇ ਜਿਹੜੇ ਜਾਂਦੇ ਨੇ। ਇਹ ਸੱਚਾਈ ਹੈ ਕਿਤੇ ਨਾ ਕਿਤੇ। ਜਿਹੜੇ ਇੱਥੇ ਸ਼ਰਧਾਲੂ ਆ ਰਹੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੋ ਪਹਿਲੇ ਮੈਂ ਤੁਹਾਨੂੰ ਇੱਥੋਂ ਦਾ ਇਤਿਹਾਸ ਦੱਸ ਦਿੰਦਾ, ਇਸ ਦਰਬਾਰ ਦਾ ਇਤਿਹਾਸ ਕੀ ਹੈ, ਇਸ ਮੰਦਿਰ ਦਾ। ਸੋ ਵਿਸਾਖੀ ਦਾ ਮੇਲਾ ਜਿਹੜਾ ਵਾ ਜੀ ਇੱਥੇ ਤਿੰਨ ਦਿਵਸੀय ਲੱਗਦਾ, ਤਿੰਨ ਦਿਨ ਦਾ ਲੱਗਦਾ ਮੇਲਾ। ਔਰ ਮੇਲੇ ਦਾ ਲੱਗਣ ਦਾ ਕਾਰਨ ਕੀ ਹੈ ਜੀ? ਸੋ ਜਿੱਥੋਂ ਤੱਕ ਸਾਨੂੰ ਪਤਾ, ਬਾਕੀ ਜ਼ਿਆਦਾ ਜਾਣਕਾਰੀ ਅਸੀਂ ਜਿਹੜੀ ਹੈ ਜੀ ਮਹਾਰਾਜ ਤੋਂ ਲਵਾਂਗੇ। ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵੀ ਇੱਥੇ ਇੱਕ ਜਿਹੜਾ ਪਵਿੱਤਰ ਖੂਹ ਹੈ ਜੀ, ਸੋ ਪਵਿੱਤਰ ਔਰ ਇਤਿਹਾਸਿਕ ਖੂਹ ਆ ਔਰ ਇਸ ਖੂਹ ਵਿੱਚ ਇਸ਼ਨਾਨ ਜਿਹੜਾ ਵਾ, ਇਸ ਇਹਦੇ ਖੂਹ ਦੇ ਜਲ ਨਾਲ ਇਸ਼ਨਾਨ ਲੋਕ ਕਰਦੇ ਨੇ ਆ ਕੇ ਔਰ ਉਹਨਾਂ ਦੀਆਂ ਹਰੇਕ ਜਿਹੜੀਆਂ ਮਨੋਕਾਮਨਾ ਪੂਰਨ ਹੁੰਦੀਆਂ ਨੇ ਜੀ। ਸੋ ਦੱਸਿਆ ਜਾਂਦਾ ਕਿ ਮਹਾਰਾਜ ਕਮਲ ਦਾਸ ਜੀ ਕੋਲੋਂ ਉਹ ਸ਼ਰਧਾਲੂ ਪਹੁੰਚਦੇ ਨੇ ਔਰ ਉਹ ਸ਼ਰਧਾਲੂ ਜਿਹੜੇ ਆ ਬੇਨਤੀ ਕਰਦੇ ਨੇ ਮਹਾਰਾਜ ਅੱਗੇ ਵੀ ਅਸੀਂ ਹਰਿਦੁਆਰ ਗੰਗਾ ਇਸ਼ਨਾਨ ਕਰਨ ਗਏ ਸੀ, ਜਿੱਥੇ ਸਾਡੇ ਗਹਿਣੇ ਗਵਾਚ ਗਏ ਆ ਜੀ। ਸੋ ਦੱਸਦੇ ਨੇ ਕਿ ਮਹਾਰਾਜ ਨੇ ਇੱਥੇ ਜਿਹੜਾ ਖੂਹ ਸੀ, ਪੁਰਾਣਾ ਇਤਿਹਾਸਿਕ ਖੂਹ ਸੀ, ਉਹਦੇ ਵਿੱਚੋਂ ਗੰਗਾ ਮਈਆ ਪ੍ਰਗਟ ਕਰਕੇ ਉਹ ਗਹਿਣੇ ਜਿਹੜੇ ਸੀ ਇਹ ਖੂਹ ਦੇ ਵਿੱਚੋਂ ਕੱਢ ਕੇ ਜਿਹੜੇ ਆ ਉਹਨਾਂ ਸ਼ਰਧਾਲੂਆਂ ਨੂੰ ਦੇ ਦਿੱਤੇ ਆ ਜੀ। ਸੋ ਜਿੱਥੋਂ ਤੱਕ ਮੈਨੂੰ ਸ਼ਰਧਾਲੂਆਂ ਨੂੰ ਪਤਾ ਲੱਗਾ ਜੀ ਇਹ ਗੱਲ ਦਾ, ਸੋ ਉਹ ਖੂਹ ਚੋਂ ਜਿਹੜੇ ਆ ਗ- ਆਪਣਾ ਗਹਿਣੇ ਕੱਢ ਕੇ ਦੇ ਦਿੱਤੇ। ਔਰ ਵਿਸਾਖੀ ਵਾਲਾ ਉਹ ਦਿਨ ਸੀ ਜੀ। ਵਿਸਾਖੀ ਵਾਲੇ ਦਿਨ ਜਿਹੜਾ ਵਾ ਇਹ ਜਿਹੜਾ ਵਾ ਜੀ ਕੌਤਕ ਜਿਹੜਾ ਮਹਾਰਾਜ ਨੇ ਕੀਤਾ, ਇਹ ਜਿਹੜੀ ਲੀਲਾ ਮਹਾਰਾਜ ਨੇ ਕੀਤੀ। ਔਰ ਦੱਸਦੇ ਨੇ ਕਿ ਉਸ ਦਿਨ ਤੋਂ ਵਿਸਾਖੀ ਦਾ ਮੇਲਾ ਜਿਹੜਾ ਜੀ ਇਸ ਦਰਬਾਰ ਤੇ ਲੱਗਣਾ ਸ਼ੁਰੂ ਹੋ ਗਿਆ ਔਰ ਬੜੀ ਵੱਡੀ ਗਿਣਤੀ ਸ਼ਰਧਾਲੂ ਪਹੁੰਚਦੇ ਨੇ। ਔਰ ਇਹ ਪਵਿੱਤਰ ਜਿਹੜਾ ਖੂਹ ਹੈ ਜੀ, ਇਹ ਤੋਂ ਬਕਾਇਦਾ ਟੂਟੀਆਂ ਜਿਹੜੀਆਂ ਬਾਹਰ ਨੂੰ ਲਗਾਈਆਂ ਵਾ ਪਾਣੀ ਦੇ, ਇੱਥੇ ਇਹ ਜਲ ਜਿਹੜਾ ਘਰ ਖੜਨ ਵਾਸਤੇ ਜਾਂ ਇਸ਼ਨਾਨ ਕਰਨ ਵਾਸਤੇ ਜਿਹੜਾ ਜੀ ਉਹਦੇ ਲਈ ਪ੍ਰਬੰਧ ਕੀਤਾ ਗਿਆ ਵਾ। ਸਾਈਡਾਂ ਦੇ ਦੇਖੋ ਲਗਾਏ ਦੇ ਬਾਥਰੂਮ ਵਗੈਰਾ ਬਣਾਤੇ ਦੇ ਨੇ, ਟੂਟੀਆਂ ਲਗਾ ਦਿੱਤੀਆਂ ਵੀ ਸੰਗਤ ਨੂੰ ਕੋਈ ਦਿੱਕਤ ਨਾ ਆਏ। ਸੋ ਲੋਕ ਆਉਂਦੇ ਨੇ, ਬੜੀ ਵੱਡੀ ਬੜੇ ਵੱਡੇ ਪੱਧਰ ਤੇ ਜਿਹੜੇ ਲੋਕ ਇੱਥੇ ਪਹੁੰਚਦੇ ਨੇ, ਉਹਨਾਂ ਦੀ ਆਸਥਾ ਨਾਲ ਜਿਹੜਾ ਵਾ ਜੀ ਇੱਥੇ ਇਸ਼ਨਾਨ ਕਰਦੇ ਨੇ ਔਰ ਇਹਦਾ ਖੂਹ ਦਾ ਜਿਹੜਾ ਜਲ ਵਾ ਜੀ, ਗੰਗਾ ਮਈਆ ਦਾ ਜਿਹੜਾ ਜਲ ਵਾ, ਉਹ ਵੀ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਨੇ। ਸੋ ਬਹੁਤ ਜ਼ਿਆਦਾ ਮਹੱਤਵ ਆ ਜੀ। ਸੋ ਜਿਹੜੀ ਇਸ ਖੂਹ ਬਾਰੇ ਜ਼ਿਆਦਾ ਜਾਣਕਾਰੀ ਉਹ ਮਹਾਰਾਜ ਨਾਲ ਗੱਲਬਾਤ ਕਰਾਂਗੇ, ਉਹ ਜ਼ਿਆਦਾ ਜਾਣਕਾਰੀ ਸਾਨੂੰ ਮਹਾਰਾਜ ਦੇ ਸਕਦੇ ਨੇ। ਇਹ ਜੋ ਸਾਨੂੰ ਸ਼ਰਧਾਲੂਆਂ ਨੇ ਦੱਸਿਆ ਸੀ ਉਹਦੇ ਮੁਤਾਬਕ ਤੁਹਾਨੂੰ ਦੱਸਿਆ ਜੀ। ਸੋ ਤਿੰਨ ਦਿਵਸੀय ਇੱਥੇ ਵਿਸਾਖੀ ਦਾ ਮੇਲਾ ਲੱਗਦਾ ਜੀ ਔਰ ਤਿੰਨ ਦਿਵਸੀय ਮੇਲਾ ਜਿਹੜਾ ਵਾ ਉਹ 'ਤੇ ਬੜੇ ਵੱਡੇ ਪੱਧਰ ਤੇ ਇਲਾਕੇ ਦੇ ਲੋਕ ਪਹੁੰਚਦੇ ਨੇ ਔਰ ਉਹਦੇ ਨਾਲ ਨਾਲ ਜਿਹੜਾ ਵਾ ਜੀ ਇੱਥੇ ਸੱਭਿਆਚਾਰਕ ਪ੍ਰੋਗਰਾਮ ਵੀ ਜਿਹੜੇ ਆ ਉਹ ਵੀ ਕਰਵਾਏ ਜਾਂਦੇ ਨੇ ਜੀ। ਜਿਸ ਤਰ੍ਹਾਂ ਅੱਜ ਵੀ ਜਿਹੜੇ ਕਬੱਡੀ ਦੇ ਮੈਚ ਚੱਲ ਰਹੇ ਨੇ, ਕੱਲ੍ਹ ਵੀ ਪ੍ਰੋਗਰਾਮ ਚੱਲਣੇ ਆ ਜੀ। ਅਲੱਗ-ਅਲੱਗ ਜਿਹੜੀਆਂ ਗੇਮਾਂ ਇੱਥੇ ਕਰਾਈਆਂ ਜਾਂਦੀਆਂ ਵਾ। ਉਸ ਤੋਂ ਬਾਅਦ ਜਿਹੜਾ ਵਾ ਪੰਦਰਾਂ ਤਰੀਕ ਨੂੰ ਜਿਹੜਾ ਵਾ ਜੀ ਇੱਥੇ ਪੰਜਾਬੀ ਗਾਇਕ ਆ ਰਹੇ ਨੇ ਬੱਬੂ ਮਾਨ, ਉਹਨਾਂ ਵੱਲੋਂ ਵੀ ਜਿਹੜਾ ਵਾ ਜੀ ਇੱਥੇ ਆਪਣੇ ਸ਼ਰਧਾਲੂ ਜਿਹੜੇ ਉਹਨਾਂ ਦੇ ਸਰੋਤੇ ਨੇ ਉਹਨਾਂ ਨੂੰ ਉਹ ਚੰਗੇ ਚੰਗੇ ਗਾਣੇ ਸੁਣਾ ਕੇ ਜਿਹੜਾ ਜੀ ਉਹਨਾਂ ਦਾ ਮਨੋਰੰਜਨ ਕਰਨਗੇ। ਸੋ ਇਹ ਕਿਤੇ ਨਾ ਕਿਤੇ ਨੌਜਵਾਨ ਬੱਚਿਆਂ ਨੂੰ, ਨੌਜਵਾਨ ਭਰਾਵਾਂ ਨੂੰ ਜਿਹੜਾ ਵਾ ਜੀ ਉਹਨਾਂ ਨੂੰ ਵੀ ਸਹੀ ਰਸਤਾ ਮਹਾਰਾਜ ਦੇ ਰਹੇ ਨੇ। ਜਿਹੜੇ ਮੌਜੂਦਾ ਮਹੰਤ ਨੇ ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਔਰ ਇੱਕ ਸਹੀ ਮਾਰਗ ਔਰ ਸਹੀ ਰਸਤਾ ਜਿਹੜਾ ਦਿੱਤਾ ਜਾ ਰਿਹਾ। ਸੋ ਤੁਹਾਨੂੰ ਦਰਬਾਰ ਦੇ ਅੰਦਰ ਲੈ ਕੇ ਚੱਲਦੇ ਹਾਂ, ਤੁਹਾਨੂੰ ਮਹਾਰਾਜ ਨਾਲ ਗੱਲਬਾਤ ਵੀ ਕਰਾਂਗੇ, ਜਿਹੜੀ ਸੰਗਤਾਂ ਇੱਥੇ ਪਹੁੰਚੀਆਂ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਮਹੱਤਵ ਤੁਹਾਨੂੰ ਦੱਸ ਰਹੇ ਹਾਂ ਜੀ, ਇਸ ਵਿਸਾਖੀ ਮੇਲੇ ਦਾ ਮਹੱਤਵ ਦੱਸ ਰਹੇ ਹਾਂ। ਸੋ ਅੰਦਰ ਵੀ ਚੱਲਾਂਗੇ, ਮਹਾਰਾਜ ਨਾਲ ਵੀ ਗੱਲਬਾਤ ਕਰਾਂਗੇ। ਸੋ ਜਿਹੜੇ ਸ਼ਰਧਾਲੂ ਆ ਰਹੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕਿੱਥੋਂ ਆਏ ਹੋ, ਕਿੰਨਾ ਸਮਾਂ ਹੋ ਗਿਆ ਇੱਥੇ ਆਂਦੇ ਔਰ ਕੀ ਕੀ ਪ੍ਰਾਪਤ ਕੀਤਾ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਅੱਜ ਸਾਰਿਆਂ ਨੂੰ ਜਿਹੜਾ ਵਿਸਾਖੀ ਦਾ ਪਵਿੱਤਰ ਤਿਉਹਾਰ ਏ, ਪੂਰੇ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਗੁਰੂ ਨਾਨਕ ਨਾਮ ਦੀਆਂ ਸੰਗਤਾਂ ਜਿੱਥੇ ਵੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੁਸੀਂ ਇਸ ਜਗ੍ਹਾ ਦਾ ਇਤਿਹਾਸ ਮੇਰੇ ਕੋਲ ਪੁੱਛਿਆ ਵੈ। ਮੈਂ ਤਕਰੀਬਨ ਮੇਰੇ ਵਿਆਹ ਨੂੰ ਇੱਕੀ ਬਾਈ ਸਾਲ ਹੋ ਗਏ ਆ, ਮੇਰੇ ਧਾਰੀਵਾਲ ਹੀ ਸਹੁਰੇ ਆ ਨਾਲ ਹੀ ਇੱਥੇ, ਤੇ ਬੜੀ ਮਹਾਨਤਾ ਇਸ ਜਗ੍ਹਾ ਦੀ, ਜਿੱਥੇ ਕਿ ਪੁੱਤ ਵਾਲੇ ਨੂੰ ਪੁੱਤ ਮਿਲਦਾ ਹੈ, ਪੁੱਤ ਦੀ ਦਾਤ ਮਿਲਦੀ ਏ, ਤੇ ਜਿਹੜਾ ਵੀ ਇੱਥੇ ਇਸ ਦਰਬਾਰ ਤੋਂ ਜੋ ਵੀ ਮੰਗਦਾ ਉਹਦੀ ਆਸ ਮੁਰਾਦ ਪੂਰੀ ਹੁੰਦੀ ਏ। ਤੇ ਅਸੀਂ ਵੀ ਉਸੇ ਸ਼ਰਧਾ ਭਾਵਨਾ ਦੇ ਨਾਲ ਅੱਜ ਹਰ ਸਾਲ ਦੀ ਤਰ੍ਹਾਂ ਅੱਜ ਵੀ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਆ ਕਿ ਅੰਮ੍ਰਿਤਸਰ ਤੋਂ ਅਸੀਂ ਸਾਰਾ ਪਰਿਵਾਰ ਜਿਹੜਾ ਹਰ ਸਾਲ, ਮੇਰੇ ਚਾਚੀ ਜੀ ਏ, ਮੇਰਾ ਸਹੁਰਾ ਪਰਿਵਾਰ ਏ, ਅਸੀਂ ਸਾਰੇ ਜਣੇ ਅੱਜ ਵੀ ਬਾਬਾ ਜੀ ਦੇ ਚਰਨਾਂ 'ਚ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਏ। ਤੇ ਤੁਸੀਂ ਦੇਖ ਰਹੇ ਹੋ ਜਿੱਦਾਂ ਸੰਗਤਾਂ, ਸਾਡੇ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ, ਤੁਸੀਂ ਬਾਹਰ ਦੇਖਿਆ ਕਬੱਡੀਆਂ ਹੋ ਰਹੀਆਂ, ਕੁਸ਼ਤੀਆਂ ਹੋ ਰਹੀਆਂ, ਜਿਹੜੇ ਸਾਡੇ ਪੰਜਾਬ ਦੇ ਕਲਚਰ ਏ, ਜਲੇਬੀਆਂ, ਪਕੌੜੇ, ਬੜਾ ਵਧੀਆ ਬਾਹਰ ਮੇਲਾ ਸਜਿਆ ਵੈ।
ਸਮੇਂ ਦੀ ਲੋੜ ਹੈ ਚੀਜ਼ਾਂ ਦਿਖਾਉਣੀਆਂ ਭਾਜੀ, ਹੈ ਨਾ, ਸਮੇਂ ਦੀ ਜ਼ਰੂਰਤ ਵੀ ਹੈਗੀ ਆ।
ਸਮੇਂ ਦੀ ਵੀ ਜ਼ਰੂਰਤ ਹੈ। ਜਿੱਦਾਂ ਤੁਹਾਨੂੰ ਪਤਾ ਵਾ ਕਿ ਸਾਡਾ ਪੰਜਾਬ, ਖਾਸ ਤੌਰ ਤੇ ਸਾਡਾ ਯੂਥ ਜਿਹੜਾ ਨਸ਼ੇ ਵੱਲ ਜਾ ਰਿਹਾ ਵੈ, ਤੇ ਇੱਕ ਇਹ ਬੜਾ ਵਧੀਆ ਮੈਸੇਜ ਵੀ ਏ ਕਿ ਸਾਡੇ ਪੰਜਾਬ ਦੇ ਯੂਥ ਨੂੰ ਹਮੇਸ਼ਾ ਹੀ ਇੱਦਾਂ ਕਬੱਡੀਆਂ 'ਚ, ਖੇਡਾਂ 'ਚ ਭਾਗ ਲੈਣਾ ਚਾਹੀਦਾ, ਨਾ ਕਿ ਨਸ਼ਿਆਂ 'ਚ।
ਗਲਤ ਬੰਨੇ। ਬਿਲਕੁਲ ਬਿਲਕੁਲ ਬਿਲਕੁਲ।
ਇਹ ਬੜਾ ਵਧੀਆ ਮੈਸੇਜ ਏ। ਇਹ ਦਰਬਾਰ ਤੋਂ ਮੈਂ ਆਪ ਦੋ ਖੁਦ ਮੈਨੂੰ ਮੇਰੇ ਬੇਟੇ, ਮੇਰੇ ਪੁੱਤ ਜਦੋਂ ਹੋਣ ਲਈ ਸੀ ਤੇ ਮੇਰੀ ਵਾਈਫ ਨੂੰ ਦੋ ਦਿਨ ਪਹਿਲੋਂ ਬਾਬਾ ਜੀ ਆਪ ਸੁਪਨੇ 'ਚ ਆ ਕੇ ਆਸ਼ੀਰਵਾਦ ਦੇ ਕੇ ਗਏ ਸੀ। ਇਸੇ ਹੀ ਸ਼ਰਧਾ ਭਾਵਨਾ ਦੇ ਨਾਲ ਮੈਂ ਅੱਜ ਆਪਣੇ ਸਹੁਰੇ ਪਰਿਵਾਰ ਦੇ ਨਾਲ ਤੇ ਅੰਮ੍ਰਿਤਸਰੋਂ ਖਾਸ ਤੌਰ ਤੇ ਮੱਥਾ ਟੇਕਣ ਆਇਆ। ਤੇ ਮੈਂ ਇਹ ਵੀ ਅਰਦਾਸ ਕਰਦਾ ਵਾਂ ਕਿ ਜਿਹੜੇ ਵੀ ਇੱਥੇ ਆਏ ਨੇ ਆਪਣੀਆਂ ਆਸਾਂ ਮੁਰਾਦਾਂ ਲੈ ਕੇ, ਉਹਨਾਂ ਦੀਆਂ ਬਾਬਾ ਜੀ ਪੂਰੀਆਂ ਕਰਨ।
Thank you, ਧੰਨਵਾਦ ਜੀ। ਸੋ ਦੇਖੋ, ਪੁੱਤਰ ਪ੍ਰਾਪਤੀ ਹੋਈ ਹੈ ਜੀ, ਇਹ ਸੱਚਾਈ ਹੈ ਬਿਲਕੁਲ। ਕਿਤੇ ਨਾ ਕਿਤੇ ਝੋਲੀਆਂ ਭਰਨ ਦਾ ਦਰਬਾਰ ਜੀ। ਸੋ ਤੁਸੀਂ ਸੱਚੇ ਮਨ ਨਾਲ ਜਦੋਂ ਆਓਗੇ ਤਾਂ ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣਗੇ ਜੀ। ਸੋ ਸੱਚਾਈ ਹੈ ਕਿਤੇ ਨਾ ਕਿਤੇ। ਅਸੀਂ ਤਕਰੀਬਨ ਜਿੰਨੇ ਵੀ ਸ਼ਰਧਾਲੂਆਂ ਨਾਲ ਗੱਲ ਕਰ ਰਹੇ ਹਾਂ, ਹਰੇਕ ਸ਼ਰਧਾਲੂ ਜਿਹੜਾ ਜੀ ਆਪਣੀ ਕੋਈ ਨਾ ਕੋਈ ਦੇਖੋ ਉਹ ਕਹਾਣੀ ਜਾਂ ਹੱਡ ਬੀਤੀ ਕੋਈ ਨਾ ਕੋਈ ਸੁਣਾਉਂਦਾ ਵਾ ਜੀ, ਜੋ ਜੋ ਉਹਦੇ ਨਾਲ ਵਾਕਿਆ ਹੋਇਆ ਹੁੰਦਾ ਵਾ। ਇਹ ਸਾਰੀਆਂ ਕਹਾਣੀਆਂ ਔਰ ਜੇ ਸਾਰੀਆਂ ਹੱਡ ਬੀਤੀਆਂ ਬਿਲਕੁਲ ਸੱਚ ਨੇ। ਅਪਾਰ ਕਿਰਪਾ ਜਿਹੜੀ ਹੈ ਜੀ ਬਾਬਾ ਜੀ ਦੀ ਹਮੇਸ਼ਾ ਸੰਗਤਾਂ ਤੇ ਬਣੀ ਰਹਿੰਦੀ ਹੈ ਜੀ। ਸੋ ਪੰਡੋਰੀ ਧਾਮ ਦੇ ਨਾਲ ਜਿਹੜਾ ਰਿਲੇਟਡ ਇਹ ਦਰਬਾਰ ਹੈ ਜੀ। ਸੋ ਵੱਡੇ ਪੱਧਰ ਤੇ ਸ਼ਰਧਾਲੂ ਪਹੁੰਚਦੇ ਨੇ ਔਰ ਭਗਵਾਨ ਦਾ ਨਾਮ ਜਪਦੇ ਨੇ ਜੀ। ਸੋ ਅੰਦਰ ਚੱਲਦੇ ਹਾਂ, ਹੋਰ ਵੀ ਸ਼ਰਧਾਲੂਆਂ ਨਾਲ ਗੱਲਬਾਤ ਕਰਾਂਗੇ, ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਹਾਂ ਜੀ। ਪਾਰ ਦੱਸ ਰਹੇ ਨੇ ਜੀ ਜਿਹੜੀ ਗੱਦੀ ਹੈ ਜੀ। ਸੋ ਸ਼ਰਧਾਲੂ ਬੜੇ ਵੱਡੇ ਪੱਧਰ ਤੇ ਜਿਹੜੇ ਆਉਂਦੇ ਨੇ ਜੀ, ਸੋ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਇਸ ਗੱਦੀ ਤੇ ਆਉਂਦੇ ਜੀ?
ਤਕਰੀਬਨ ਜਦੋਂ ਦਾ ਮੇਰਾ ਵਿਆਹ ਹੋਇਆ ਹੈ ਨਾ ਇੱਥੇ, ਉਦੋਂ ਦੇ ਆਉਂਦੇ ਆ।
ਹੂੰ ਅੱਛਾ ਜੀ।
ਹਾਂਜੀ, ਕਹਿੰਦੇ ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਹੂੰ
ਜਿਨ੍ਹਾਂ ਨੂੰ ਦੁੱਧ ਚਾਹੀਦਾ ਉਹ ਦੁੱਧ ਮਿਲਦਾ, ਜਿਨ੍ਹਾਂ ਨੂੰ ਪੁੱਤਰ ਚਾਹੀਦਾ ਪੁੱਤਰ ਮਿਲਦਾ।
ਹੂੰ
ਇਹ ਦਵਾਈ ਵੀ ਮਤਲਬ ਕਿ ਮਹੰਤ ਜੀ ਜਿਹੜੇ ਨੇ ਇਹ ਇਹ ਦਿੰਦੇ ਨੇ ਬੱਚਾ ਹੋਣ ਦੀ ਵੀ।
ਹੂੰ ਜੀ। ਹੂੰ
ਇਸ ਤਰ੍ਹਾਂ ਸਭ ਕੁਛ ਇਹ ਇੱਕ ਜਿਵੇਂ ਭਗਵਾਨ ਦਾ ਰੂਪ ਹੁੰਦਾ, ਇਹੋ ਹੀ ਸਮਝੋ ਤੁਸੀਂ।
ਵਾਹ ਜੀ ਵਾਹ।
ਹਾਂਜੀ।
ਹੂੰ ਕਹਿੰਦੇ ਖਾਲੀ ਹੱਥ ਸ਼ਰਧਾਲੂ ਆਉਂਦੇ, ਝੋਲੀਆਂ ਭਰ ਕੇ ਜਾਂਦੇ ਜੀ।
ਹਾਂਜੀ, ਜ਼ਰੂਰ।
ਸੱਚ ਹੈ ਜੀ?
ਹਾਂਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ?
जी, मेरे जब ये शादी हुई तब से आ रही हूँ।
ਵਾਹ ਜੀ ਵਾਹ।
ਹਾਂਜੀ।
ਕਹਿੰਦੇ ਝੋਲੀਆਂ ਭਰ ਦਿੰਦੀ ਗੱਦੀ।
ਖਾਲੀ ਝੋਲੀ ਆਂਦੀ, ਭਗਵਾਨ ਭਰ ਕੇ ਦਿੰਦੇ, ਸਾਰੀ ਮਨੋਕਾਮਨਾ ਪੂਰੀਆਂ ਕਰਦੇ ਨੇ।
ਕਿੱਥੋਂ ਆਉਂਦੇ ਸੀ?
ਅਸੀਂ ਬਟਾਲੇ ਤੋਂ ਆਉਂਦੇ ਹਾਂ।
ਬਟਾਲੇ ਤੋਂ ਆ ਰਹੇ ਹੋ।
ਹਾਂਜੀ।
ਕੀ ਕਹੋਗੇ ਭਾਜੀ?
ਪਿੰਡ ਸਾਡਾ ਖੁੰਡਾ ਹੀ ਆ, ਰਹਿੰਦੇ ਅਸੀਂ ਬਟਾਲੇ ਆ।
ਹੂੰ
ਇਹ ਪੋਤਰਾ ਵੀ ਮਾਲਕ ਦੀ ਕਿਰਪਾ ਦੇ ਨਾਲ ਇੱਥੋਂ ਹੀ ਆਸ਼ੀਰਵਾਦ ਹੈ ਇਹਨਾਂ ਦਾ, ਇਸ ਗੱਦੀ ਦਾ ਹੀ ਆ ਜੀ।
ਹੂੰ ਵਾਹ ਜੀ ਵਾਹ।
ਅਤੇ ਅਸੀਂ ਬੜਾ ਧੰਨਵਾਦ ਕਰਦੇ ਹਾਂ ਸੰਗਤ ਦਾ ਵੀ ਆਈ ਦਾ ਕਿ ਬਹੁਤ ਵਧੀਆ ਆਨੰਦ ਵਾ, ਬੜੇ ਵਧੀਆ ਦਰਸ਼ਨ ਹੋ ਰਹੇ ਨੇ ਸਾਰਿਆਂ ਨੂੰ ਹੀ, ਔਰ ਲੰਗਰ ਭੰਡਾਰਾ ਖੂਬ ਚੱਲ ਰਿਹਾ ਜੀ। ਬੋਲ ਸਾਚੇ ਦਰਬਾਰ ਕੀ ਜੈ।
ਕਹਿੰਦੇ ਜਿਹੜੇ ਬੱਚੇ ਇੱਥੇ ਸੇਵਾ ਕਰਦੇ ਆ ਜੀ, ਉਹ ਅੱਛੀ ਅੱਛੀ ਜੋਬ ਵੀ ਕਰ ਚੁੱਕੇ ਨੇ, ਬਾਹਰ ਫੋਰਨ 'ਚ ਵੀ ਬੱਚੇ ਸੈੱਟ ਹੋ ਗਏ ਆ।
ਬਹੁਤ ਕਰਦੇ ਪਏ। ਹਾਂਜੀ ਹਾਂਜੀ ਹੈਗੇ ਨੇ ਜੀ, ਮੈਂ ਨਾਂ ਤਾਂ ਨਹੀਂ ਦੱਸ ਸਕਦਾ, ਲੇਕਿਨ ਬਹੁਤ ਬੱਚੇ ਨੇ ਜੀ ਇਹੋ ਜਿਹੇ। ਇੱਥੋਂ ਦੇ ਪਿੰਡ ਵਾਲੇ ਵੀ ਜਿਹੜੇ ਨੇ ਬੜੀ ਸ਼ਰਧਾ ਭਾਵਨਾ ਨਾਲ, ਬੜੀ ਸੇਵਾ ਦੇ ਨਾਲ, ਉਤਸ਼ਾਹ ਦੇ ਨਾਲ। ਉੱਧਰ ਕਬੱਡੀ ਦਾ ਮੈਚ ਹੋ ਰਿਹਾ ਏ, ਖੇਡਾਂ ਹੋ ਰਹੀਆਂ ਨੇ, ਗਰਾਊਂਡ ਏ, ਹਰ ਇੱਕ ਚੀਜ਼ ਦੀ ਸੁਵਿਧਾ ਹੈ ਜੀ।
ਵਾਹ ਜੀ ਵਾਹ। ਸੋ ਇਸ ਗੱਦੀ ਦਾ ਮਹੱਤਵ ਜਿਹੜਾ ਜੀ ਬਹੁਤ ਜ਼ਿਆਦਾ ਵਾ। ਸੋ ਭਾਜੀ ਨਾਲ ਗੱਲ ਕਰ ਰਹੇ ਨੇ। ਭਾਜੀ, ਕਿੰਨਾ ਕੁ ਸਮਾਂ ਹੋ ਗਿਆ ਆਂਦੇ ਗੱਦੀ ਤੇ?
ਛਿਆਲੀ ਸਾਲ ਹੋ ਗਏ ਜੀ।
ਛਿਆਲੀ ਸਾਲ ਜੀ।
ਹਾਂਜੀ।
ਕੀ ਕੀ ਪਾਇਆ ਇੱਥੇ ਆ ਕੇ ਜੀ?
ਬੜੀ ਮਹਾਰਾਜ ਦੀ ਕਿਰਪਾ ਜੀ, ਬਹੁਤ ਜੋ ਮੰਗਿਆ ਸੋ ਮਿਲਿਆ ਜੀ।
ਸਭ ਕੁਝ ਮਿਲਿਆ ਜੀ।
ਹਾਂਜੀ।
ਦੇਖੋ, ਲੰਬਾ ਸਮਾਂ ਜਿਹੜਾ ਵਾ ਜੀ ਸ਼ਰਧਾਲੂਆਂ ਨੇ ਇਸ ਗੱਦੀ ਦੇ ਨਾਲ ਜਿਹੜੇ ਜੁੜੇ ਹੋਏ ਨੇ ਔਰ ਲੰਬੇ ਸਮੇਂ ਤੋਂ ਇਸ ਦਰਬਾਰ 'ਚ ਆ ਰਹੇ ਨੇ ਔਰ ਬਾਬਾ ਜੀ ਕਿਰਪਾ ਵੀ ਕਰਦੇ ਨੇ ਜੀ। ਔਰ ਸ਼ਰਧਾਲੂ ਇਸ ਤਰ੍ਹਾਂ ਦੱਸ ਰਹੇ ਨੇ ਵੀ ਖਾਲੀ ਹੱਥ ਹੁੰਦੇ ਆ ਔਰ ਝੋਲੀਆਂ ਜਿਹੜੀਆਂ ਭਰ ਕੇ ਜਾਂਦੇ ਨੇ ਜੀ। ਇਹ ਬਿਲਕੁਲ ਸੱਚ ਵਾ ਜੀ ਕਿਤੇ ਨਾ ਕਿਤੇ। ਸੋ ਲਗਾਤਾਰ ਅਸੀਂ ਜਿਹੜੇ ਸ਼ਰਧਾਲੂ ਆ ਰਹੇ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਮੈਡਮ, ਕਿੰਨਾ ਕੁ ਸਮਾਂ ਹੋ ਗਿਆ ਦਰਬਾਰ ਤੇ ਆਉਂਦੇ ਜੀ?
ਬਚਪਨ ਤੋਂ ਆ ਰਹੀ ਹਾਂ ਮੈਂ।
ਜੀ।
ਮੈਰਿਜ ਤੋਂ ਪਹਿਲਾਂ ਵੀ ਆ ਰਹੀ ਸੀ, ਹੁਣ ਆਫਟਰ ਮੈਰਿਜ ਫਸਟ ਵਿਸਾਖੀ ਹੈ, so I am coming here.
ਜੀ
And basically I am doctor by profession, so yeah, spiritual path follow ਕਰਨਾ ਐਂਡ ਇੱਕ ਸਪਿਰਚੁਅਲ ਜਰਨੀ ਕੰਟੀਨਿਊ ਕਰਨਾ, ਉਹਦੇ ਲਈ ਸਾਨੂੰ ਇੱਕ ਗਾਈਡੈਂਸ ਦੀ ਬਹੁਤ ਲੋੜ ਹੁੰਦੀ ਹੈ, ਜਿਹਦੇ ਵਾਸਤੇ ਕਿ ਸਾਨੂੰ ਇੱਕ ਟੈਂਪਲਸ ਜਾਂ ਕੋਈ ਡੇਰੇ, ਉੱਥੇ ਆਉਣਾ ਜਾਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਐਂਡ what I believe ਕਿ ਸਪਿਰਚੁਅਲਿਟੀ ਲਈ ਸਾਨੂੰ ਰਿਲੀਜਨਸ 'ਚ ਨਹੀਂ ਜਾਣਾ ਚਾਹੀਦਾ। ਸਾਨੂੰ ਬੇਸਿਕਲੀ ਪਤਾ ਹੋਣਾ ਚਾਹੀਦਾ ਕਿ this is the spiritual path and ਉੱਧਰ ਜਾਣ ਦਾ ਰਸਤਾ ਕੀ ਹੈ। ਉਹਦੇ ਲਈ ਸਾਨੂੰ ਆਉਣਾ ਜਾਣਾ ਮੰਦਰਾਂ ਲਈ ਜ਼ਰੂਰੀ ਹੈ। And yeah, that's it.
Positive ਵੀ ਇਨਸਾਨ ਹੁੰਦਾ ਇੱਥੇ ਆ ਕੇ, ਮੈਂ ਦੇਖਿਆ ਜੀ।
ਹਾਂ, ਪੋਜ਼ੀਟਿਵ ਹੁੰਦਾ ਹੈ। As I am doctor by profession, so ਤੁਸੀਂ ਦਿਮਾਗ ਤੋਂ ਕਿੰਨੇ ਬਿਮਾਰ ਹੁੰਦੇ ਹੋ, that I know. ਮੈਂ ਇੱਕ ਪ੍ਰਾਈਵੇਟ ਪ੍ਰੈਕਟੀਸ਼ਨਰ ਹਾਂ ਸਲਵਾਨ ਹਸਪੀਟਲ ਧਾਰੀਵਾਲ, ਸੋ ਆਈ ਨੋ ਅੱਜ ਕੱਲ੍ਹ ਸਾਰੇ ਲੋਕੀ ਜਿਹੜੇ ਆ ਮੈਂਟਲੀ ਜ਼ਿਆਦਾ ਉਹ ਨੇ ਅਤੇ ਇੱਕ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ, so it's a good vibe, yeah.
Thank you, thank you.
Thank you, thank you.
So ਇਹ ਦੇਖੋ ਗੱਲਬਾਤ ਕਰ ਰਹੇ ਹਾਂ, ਤਕਰੀਬਨ ਦੇਖੋ ਡਾਕਟਰ ਹੋਣ ਜਾਂ ਕਿਸੇ ਵੀ ਡਿਪਾਰਟਮੈਂਟ ਤੋਂ ਹੋਣ ਜਾਂ ਅਫਸਰ ਹੋਏ ਕੋਈ, ਤਹਿਸੀਲਦਾਰ ਸਾਹਿਬ ਸਾਨੂੰ ਮਿਲੇ ਨੇ ਔਰ ਡਾਕਟਰ ਵੀ ਮਿਲੇ ਨੇ। ਤਕਰੀਬਨ ਹਰੇਕ ਜਿਹੜਾ ਵਿਅਕਤੀ ਆ ਜੀ ਇਸ ਦਰਬਾਰ ਨਾਲ ਜੁੜਿਆ ਦਾ ਵਾ ਔਰ ਬੜੇ ਵੱਡੇ ਪੱਧਰ ਤੇ ਜਿਹੜੇ ਆ ਜੀ ਸੰਗਤਾਂ ਇਸ ਦਰਬਾਰ 'ਚ ਪਹੁੰਚਦੀਆਂ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਨੇ। ਜੀ ਨੂੰ ਨਾਲ ਨੇ ਗੱਲਬਾਤ ਕਰ ਰਹੇ ਨੇ। ਭਾਜੀ, ਕਿੱਦਾਂ ਦਾ ਮਹਿਸੂਸ ਹੁੰਦਾ ਇੱਥੇ ਆ ਕੇ ਜੀ?
ਚੰਗਾ ਲੱਗਦਾ ਜੀ, ਬਹੁਤ ਵਧੀਆ ਲੱਗਾ ਜੀ।
ਹੂੰ ਕਿੱਥੋਂ ਆਏ ਭਾਜੀ?
ਦੂਜੀ ਵਾਰੀ ਆਏ ਹਾਂ ਅਸੀਂ, ਟਾਂਡੇ ਤੋਂ ਆਏ ਹਾਂ।
ਟਾਂਡੇ ਤੋਂ ਆਏ ਜੀ।
ਹਾਂਜੀ, ਸਾਡੀ ਇੱਥੇ ਰਿਸ਼ਤੇਦਾਰੀ ਵੀ ਹੈ ਲਾਗੇ, ਅਸੀਂ ਅੱਗੇ ਵੀ ਆਉਂਦੇ ਅਤੇ ਵਧੀਆ ਲੱਗਦਾ।
ਇਹ ਇੱਕ ਚੀਜ਼ ਮੈਂ ਦੇਖੀ ਇਸ ਗੱਦੀ ਤੇ ਭਾਈ ਜੀ ਵੀ ਇੱਥੇ ਭਾਈਚਾਰਕ ਸਾਂਝ ਜਿਹੜੀ ਆ ਉਹ ਬੜੀ ਵੱਡੀ ਦੇਖਣ ਨੂੰ ਮਿਲਦੀ ਹੈ ਔਰ ਵੱਡੇ ਪੱਧਰ ਤੇ ਹਰੇਕ ਬਰਾਦਰੀ ਇੱਥੇ ਪਹੁੰਚਦੀ ਹੈ ਜੀ।
ਹਾਂਜੀ ਹਾਂਜੀ, ਇਹ ਮੈਂ ਵੀ ਦੇਖਦਾ ਔਰ ਮੈਂ ਨੋਟ ਵੀ ਕਰਦਾ ਔਰ ਕਈ ਵਾਰੀ ਅਸੀਂ ਇਹ ਗੱਲ ਵੀ ਕਰਦੇ ਹਾਂ ਕਿ ਇੱਥੇ ਇਸ ਇਲਾਕੇ ਜਾਂ ਇਸ ਨਗਰ ਦੇ ਵਿੱਚ ਆ ਕੇ ਦੇਖਦੇ ਹਾਂ ਜੇ ਕੋਈ ਵੀ ਧਾਰਮਿਕ ਸਥਾਨ ਨੇ, ਉੱਥੇ ਸਾਰੇ ਹੀ ਸਾਂਝੀਵਾਲਤਾ ਨਾਲ ਸਮਾਗਮ ਕਰਦੇ ਆ ਔਰ ਚੰਗਾ ਵੀ ਲੱਗਦਾ। ਅਸੀਂ ਵੀ ਦੇਖਦੇ, ਖੁਦ ਮਹਿਸੂਸ ਵੀ ਕਰਦੇ ਔਰ ਵਧੀਆ ਲੱਗਦਾ ਜੀ। ਔਰ ਇੱਥੇ ਆ ਕੇ ਵੀ ਸਾਨੂੰ ਚੰਗਾ ਲੱਗਾ ਔਰ ਅਸੀਂ ਅੱਗੇ ਵੀ ਆਉਂਦੇ ਹਾਂ ਅਤੇ ਠੀਕ ਹੈ ਜੀ, ਬਹੁਤ ਵਧੀਆ, ਅੱਛਾ।
ਜੀ। ਸ਼ੁਕ ਸ਼ੁਕਰੀਆ ਭਾਜੀ, ਸ਼ੁਕਰੀਆ।
ਧੰਨਵਾਦ।
ਸੋ ਕਿਤੇ ਨਾ ਕਿਤੇ ਸਮੇਂ ਦੀ ਲੋੜ ਵੀ ਹੈਗੀ ਆ ਜੀ, ਸਾਂਝੀ ਵਾਰਤਾ ਦਾ ਜਿਹੜਾ ਪੈਗਾਮ ਦੇਣਾ ਉਹ ਸਮੇਂ ਦੀ ਲੋੜ ਆ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਸਿਆਸਤਦਾਨ ਜਿਹੜੇ ਆ ਕਿਤੇ ਨਾ ਕਿਤੇ ਜਿਹੜੇ ਲੋਕਾਂ ਨੂੰ ਲੜਾਉਂਦੇ ਨੇ। ਸੋ ਉਸ ਕਲਾ ਨੂੰ ਖਤਮ ਕਰਨ ਵਾਸਤੇ ਇਸ ਪੈਗਾਮ ਨੂੰ ਦੇਣਾ ਬਹੁਤ ਜ਼ਰੂਰੀ ਹੈ ਜੀ। ਸੋ ਮਹੰਤ ਜੀ ਵੱਲੋਂ ਜਿਹੜੇ ਜੀ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਬੜੇ ਵਧੀਆ ਇਹਨਾਂ ਵੱਲੋਂ ਪ੍ਰਬੰਧ ਜਿਹੜੇ ਕੀਤੇ ਗਏ ਨੇ। ਸੋ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਜਿਹੜੇ ਸ਼ਰਧਾਲੂ ਆਏ ਨੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਭਾਜੀ, ਕਿੱਥੋਂ ਆਏ ਤੁਸੀਂ?
ਧਾਰੀਵਾਲ ਤੋਂ ਆਏ ਜੀ।
ਧਾਰੀਵਾਲ ਤੋਂ। ਕਿੰਨਾ ਕੁ ਸਮਾਂ ਹੋ ਗਿਆ ਭਾਜੀ ਜਾਂਦੇ?
ਇੱਥੇ ਤਕਰੀਬਨ ਪੱਚੀ ਤੀਹ ਸਾਲ ਤੋਂ ਆ ਰਹੇ ਜੀ।
ਤੀਹ ਸਾਲ ਤੋਂ ਆ ਰਹੇ।
ਹਾਂਜੀ।
ਅੱਛਾ, ਦਰਬਾਰ ਦੀ ਕਹਿੰਦੇ ਮਹਿਮਾ ਬੜੀ ਹੈ ਜੀ, ਜਿਹੜੇ ਬੱਚੇ ਤੇ ਸੇਵਾ ਕਰਦੇ ਨੇ ਉਹ ਅੱਛੀ ਅੱਛੀ ਜੌਬ ਕਰ ਗਏ ਜਾਂ ਫੋਰਨ 'ਚ ਕਹਿੰਦੇ ਬੱਚੇ ਸੈੱਟ ਹੋ ਗਏ ਆ ਜੀ।
ਬਿਲਕੁਲ ਜੀ, ਬਿਲਕੁਲ ਠੀਕ ਆ। ਮੈਂ ਵੀ ਉਹਨਾਂ 'ਚੋਂ ਇੱਕ ਵਾਂ। ਮੈਂ ਤਹਿਸੀਲਦਾਰ ਰਿਟਾਇਰਮੈਂਟ ਹੁਣੇ ਲਈ ਆ ਅਤੇ ਸਭ ਇਸ ਗੱਦੀ ਦਾ ਆਸ਼ੀਰਵਾਦ ਹੈ ਜੀ।
ਠੀਕ ਹੈ ਜੀ।
ਬਹੁਤ ਜ- ਕੋਈ ਕੋਈ ਵੀ ਕੰਮ ਜਿਹੜਾ ਨਵਾਂ ਸ਼ੁਰੂਆਤ ਜਿਹੜੀ ਆ ਇਸ ਗੱਦੀ ਤੋਂ ਇਜਾਜ਼ਤ ਲੈ ਕੇ ਅਤੇ ਪਹਿਲਾਂ ਜਿਹੜਾ ਵਾ ਪ- ਚਰਨ ਇੱਥੇ ਪਵਾਈ ਦੇ ਆ, ਉਸ ਤੋਂ ਬਾਅਦ ਸ਼ੁਰੂਆਤ ਕਰਦੇ ਜੀ।
ਅਸੀਂ ਕੋਈ ਵੀ ਨਵੀਂ ਕਾਰ ਲਈਏ, ਕੁਛ ਵੀ ਨਵਾਂ ਕਰੀਏ।
ਵਾਹ ਜੀ ਵਾਹ, ਮਤਲਬ ਜ਼ਿੰਦਗੀ ਦੀ ਸ਼ੁਰੂਆਤ ਗੱਦੀ ਤੋਂ ਹੁੰਦੀ ਹੈ ਜੀ।
ਹਾਂਜੀ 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 ਕੋਈ ਨਵਾਂ ਕੰਮ ਕਰੀਏ, ਵਿਆਹ ਹੋਵੇ ਬੱਚੇ ਦਾ, ਬੱਚਾ ਹੋਵੇ, ਮੱਥਾ ਟੇਕਣ ਆਈਦਾ ਨਾ ਬਾਬਾ ਜੀ ਕੋਲ।
ਜੀ, ਕਿਰਪਾ ਉਹਨਾਂ ਦੀ ਪੂਰੀ ਹੈ ਜੀ।
ਹਾਂਜੀ, ਪੂਰੀ ਕਿਰਪਾ ਜੀ।
ਅੱਛਾ, ਜਿਹੜੇ ਬੱਚੇ ਯੂਥ ਸਾਡੇ ਜਿਹੜੇ ਬੱਚੇ ਆ ਜੀ ਗਲਤ ਭਟਕ ਗਏ ਦੇ, ਉਹਨਾਂ ਨੂੰ ਕੀ ਮੈਸੇਜ ਦਿਓਗੇ ਜੀ?
ਦੱਸੋ।
ਦੇਖੋ ਜੀ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਸ ਤਰ੍ਹਾਂ ਇਸ ਸੰਸਥਾ ਵੱਲੋਂ ਸ਼ੁਰੂ ਕੀਤੀ ਗਈਆਂ ਨੇ ਗੇਮਾਂ, ਅਤੇ ਗੇਮਾਂ ਵੱਲ ਪਾਓ ਅਤੇ ਸਵੇਰੇ ਉਹ ਯੋਗਾ ਕਰਨ ਤਾਂ ਕਿ ਉਹਨਾਂ ਦਾ ਸਰੀਰ ਜਿਹੜਾ ਉਹ ਸਵਸਥ ਰਹੇ ਅਤੇ ਉਹ ਨਸ਼ਿਆਂ ਤੋਂ ਬਚੇ ਰਹਿਣ।
ਜੀ,
ਬਾਕੀ ਉਸ ਪਰਮਾਤਮਾ ਦੀ ਜਿਹੜੀ ਆ ਉਹ ਬਖਸ਼ਿਸ਼ ਆ, ਜਿਹੜਾ ਵੀ ਇਸ ਮੰਦਰ 'ਚ ਨਿਸ਼ਠਾ ਨਾਲ ਆਇਆ ਉਹ ਨਸ਼ੇ ਤੋਂ ਦੂਰ ਹੀ ਰਿਹਾ ਹੈ।
ਬਿਲਕੁਲ ਜੀ।
ਮਹੰਤ ਵੱਲੋਂ ਜਿਹੜੇ ਮਹੰਤ ਨੇ ਮੌਜੂਦਾ ਨੇ ਜਿਹੜੇ ਇਸ ਸਮੇਂ, ਉਹਨਾਂ ਵੱਲੋਂ ਪ੍ਰਬੰਧ ਕਹਿੰਦੇ ਬਹੁਤ ਵਧੀਆ ਕੀਤੇ ਜਾਂਦੇ ਭਾਜੀ।
ਬਹੁਤ ਮਿਹਨਤੀ ਨੇ ਜੀ, ਛੋਟੀ ਉਮਰ ਇਹਨਾਂ ਦੀ, ਪਰ ਬਹੁਤ ਪਿਛਲੇ ਪੰਜ ਤੋਂ ਸੱਤ ਸਾਲ 'ਚ ਕਾਫੀ ਡਿਵੈਲਪਮੈਂਟ ਕੀਤੀ ਆ। ਤੁਸੀਂ ਦੇਖ ਰਹੇ ਹੋ ਕਿ ਆਪ ਬੈਠੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਤੇ ਸੰਗਤਾਂ ਨੂੰ ਜਿਹੜਾ ਆਸ਼ੀਰਵਾਦ ਦੇ ਰਹੇ ਨੇ।
ਜੀ।
ਇਹ ਗੱਦੀ ਦਾ ਪੁੰਨ ਪ੍ਰਤਾਪ ਆ ਅਤੇ ਇਹ ਮਹੰਤ ਜੀ ਜਿਹੜੇ ਨੇ ਬਹੁਤ ਮਿਹਨਤੀ ਨੇ ਅਤੇ ਬਹੁਤ ਲਗਨ ਨਾਲ ਕੰਮ ਕਰਨ ਡੇ ਨੇ। ਅਸੀਂ ਸ਼ਹਿਰ ਵਾਸੀ ਸਾਰੇ ਜਿਹੜੇ ਆ ਬਹੁਤ ਸੰਤੁਸ਼ਟ ਹਾਂ, ਕਿਉਂਕਿ ਅਸੀਂ ਜਿਹੜੇ ਵੀ ਹੋਰ ਧਾਰੀਵਾਲ ਦੇ ਫੰਕਸ਼ਨ ਹੁੰਦੇ ਨੇ ਉਹਨਾਂ 'ਚ ਇਹਨਾਂ ਨੂੰ ਇਨਵਾਈਟ ਕਰਦੇ ਹਾਂ ਅਤੇ ਪੂਰੀ ਸ਼ਰਧਾ ਨਾਲ, ਪੂਰੇ ਮਨ ਨਾਲ ਇਹ ਉੱਥੇ ਆਉਂਦੇ ਨੇ ਅਤੇ ਤਨਦੇਹੀ ਨਾਲ ਜਿਹੜੀ ਆ ਉਹ ਸੇਵਾ ਨਿਭਾਉਂਦੇ ਨੇ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ। ਕੀ ਕਹੋਗੇ ਭੈਣ ਜੀ, ਦਰਬਾਰ ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਹੁੰਦਾ ਜੀ?
ਬਹੁਤ ਬਹੁਤ ਵਧੀਆ ਮਹਿਸੂਸ ਹੁੰਦਾ। ਮੈਂ ਡਾਕਟਰ ਹਾਂ, ਡਾਕਟਰ ਈਸ਼ੂ, ਅਤੇ ਮੈਂ ਦੋ ਸਾਲ ਤੋਂ ਆ ਰਹੀ ਹਾਂ ਇੱਥੇ। ਇੱਥੇ ਆ ਕੇ ਬਹੁਤ ਅੱਛਾ ਫੀਲ ਹੁੰਦਾ ਹੈ। ਐਕਚੁਅਲੀ ਸਾਡੀ ਫੈਮਿਲੀ ਵੀਹ ਸਾਲ ਤੋਂ ਇੱਥੇ ਆ ਰਹੀ ਹੈ ਅਤੇ ਟੂ ਕੰਟੀਨਿਊ ਦੀ ਟਰਡੀਸ਼ਨ ਅਸੀਂ ਵੀ ਇੱਥੇ ਦੋ ਸਾਲ ਤੋਂ ਆ ਰਹੇ ਹਾਂ ਅਤੇ ਬਹੁਤ ਡਿਵਾਈਨ ਫੀਲਿੰਗ ਇੱਥੇ ਆ ਕੇ ਅਤੇ ਬਹੁਤ ਅੱਛਾ ਲੱਗਦਾ। ਓਕੇ ਜੀ।
ਦੇਖੋ, ਪਰਿਵਾਰਿਕ ਪੰਪ ਜਿਹੜੀ ਹੈ ਨਾ ਪਰੰਪਰਾ, ਉਹ ਲਗਾਤਾਰ ਚੱਲਦੀਆਂ ਆ ਰਹੀਆਂ ਨੇ। ਸੋ ਮੈਂ ਦੇਖ ਰਿਹਾ ਵੀ ਲੋਕ ਕੋਈ ਚਾਲੀ ਸਾਲ ਤੋਂ, ਕੋਈ ਪੰਜਾਹ ਸਾਲ ਤੋਂ, ਕੋਈ ਸੱਠ ਸਾਲ ਤੋਂ ਰੈਗੂਲਰ ਲੋਕ ਜਿਹੜੇ ਆ ਜੀ ਦਰਬਾਰ 'ਤੇ ਆਉਂਦੇ ਨੇ ਔਰ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਸੋ ਖਾਲੀ ਹੱਥ ਨਹੀਂ ਮੋੜਦਾ ਜੀ, ਉਹ ਝੋਲੀਆਂ ਭਰ ਦਿੰਦੇ ਨੇ। ਤੁਸੀਂ ਨਿਸ਼ਠਾ ਨਾਲ, ਤੁਸੀਂ ਵਿਸ਼ਵਾਸ ਨਾਲ ਆਓ ਔਰ ਤੁਹਾਡੇ ਤੇ ਕਿਰਪਾ ਜਿਹੜੀ ਭਗਵਾਨ ਦੀ ਹਮੇਸ਼ਾ ਬਣੀ ਰਹਿੰਦੀ ਹੈ ਜੀ।
ਬੋਲ ਬਾਬਾ ਕਮਲਦਾਸ ਮਹਾਰਾਜ ਕੀ ਜੈ। ਗੁਰੂ ਮਹਾਰਾਜ ਸਤਿਗੁਰੂ ਰਘੁਬੀਰ ਦਾਸ ਜੀ ਮਹਾਰਾਜ ਕੀ ਜੈ। ਵਿਸਾਖੀ ਦੇ ਸ਼ੁਭ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਔਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੇਲਾ ਬਹੁਤ ਸ਼ਰਧਾ ਦੇ ਨਾਲ ਚੱਲ ਰਿਹਾ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਭੰਡਾਰੇ ਵੀ ਚੱਲ ਰਹੇ ਆ। ਹੋਰ ਲੱਖ ਲੱਖ ਵਧਾਈਆਂ ਸੰਗਤ।
ਬਾਬਾ ਜੀ, ਕੱਲ੍ਹ ਕਬੱਡੀ ਮੈਚ ਵੀ ਚੱਲਦੇ ਪਏ ਨਾਲ
ਕੱਲ੍ਹ ਕਬੱਡੀ ਦਾ ਮੈਚ ਵੀ ਹੋਏਗਾ ਔਰ ਬਾਹਰੋਂ ਟੀਮਾਂ ਆ ਰਹੀਆਂ ਨੇ, ਬਹੁਤ ਵਧੀਆ ਤਰੀਕੇ ਨਾਲ ਚੱਲੇਗਾ ਜੀ।
ਤੇ ਸਿੰਗਰ ਵੀ ਆ ਰਹੇ ਬਾਬਾ ਜੀ?
ਸਿੰਗਰ ਪੰਦਰਾਂ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਬੱਬੂ ਮਾਨ ਜੀ ਆ ਰਹੇ ਆ ਜੀ। ਬੱਬੂ ਮਾਨ ਜੀ ਸਿੰਗਰ ਆ ਰਹੇ।
ਬਾਬਾ ਜੀ, ਸ਼ਰਧਾਲੂ ਜਿਹੜੇ ਇੱਥੇ ਆ ਰਹੇ ਨੇ ਜੀ, ਉਹ ਕਹਿ ਰਹੇ ਵੀ ਸਾਡੀ ਆਸਥਾ ਬੜੀ ਜੁੜੀ ਹੈ ਔਰ ਕਹਿੰਦੇ ਵੀ ਪ੍ਰਬੰਧ ਬੜੇ ਵਧੀਆ ਕੀਤੇ ਗਏ ਤੁਹਾਡੇ ਵੱਲੋਂ ਜੀ।
ਚਲੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਪ੍ਰਬੰਧ ਹੈ ਜੀ, ਕਮਰੇ ਦਾ, ਰਹਿਣ ਸਹਿਣ ਦਾ ਵੀ, ਲੰਗਰ ਪਾਣੀ ਦਾ ਵੀ, ਹੋਰ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੇ ਪ੍ਰਬੰਧ ਹੈ।
ਇੱਕ ਨੌਜਵਾਨ ਬੱਚੇ ਅਸੀਂ ਦੇਖਿਆ ਬਾਬਾ ਜੀ, ਉਹ ਵੀ ਬੜੇ ਵੱਡੇ ਪੱਧਰ ਤੇ ਸੇਵਾਵਾਂ ਆਪਣੀਆਂ ਦੇ ਰਹੇ ਨੇ, ਉਹ ਵੀ ਇੱਕ ਸਹੀ ਰਸਤਾ ਦਿੱਤਾ ਜਾ ਰਿਹਾ ਦਰਬਾਰ ਵੱਲੋਂ।
ਚਲੋ ਇਹ ਵੀ ਠਾਕਰ ਜੀ ਦੀ ਕਿਰਪਾ ਦੇ ਨਾਲ ਹੀ ਸਾਰਾ ਕੁਝ ਚੱਲਦਾ ਜੀ। ਜੇ ਤੁਸੀਂ ਆਪ ਚੰਗੇ ਹੋ ਤੇ ਸਾਰੀ ਸੰਗਤ ਨਾਲ ਜੁੜਦੀ ਹੈ ਜੀ। ਸਾਰਾ ਕੁਝ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੈ ਸਾਰਾ।
ਸੋ ਅਸੀਂ ਲਗਾਤਾਰ ਜਿਹੜੇ ਆ ਜੀ ਸ- ਜਿਹੜੇ ਸ਼ਰਧਾਲੂ ਆ ਰਹੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਜਿਹੜੇ ਸ਼ਰਧਾਲੂ ਤੇ ਸੇਵਾਵਾਂ ਦਿੰਦੇ ਨੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸੋ ਪੰਡਿਤ ਜੀ ਵੀ ਸਾਡੇ ਨਾਲ ਨੇ ਜੀ ਔਰ ਸ਼ਰਧਾਲੂ ਵੀ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਪੰਡਿਤ ਜੀ, ਵਿਸਾਖੀ ਦਾ ਮੇਲਾ ਜਿਹੜਾ ਵਾ ਜੀ ਕਿਉਂ ਮਨਾਇਆ ਜਾਂਦਾ ਔਰ ਇਹਦਾ ਮਹੱਤਵ ਕੀ ਹੈ ਜੀ? ਹਾਂਜੀ
ਮੇਲਾ ਮੇਲਾ ਵਿਸਾਖੀ ਦਾ ਹਰ ਸਾਲ ਮਨਾਇਆ ਜਾਂਦਾ ਵਾ। ਇੱਥੇ ਖੂਹ ਜਿਹੜਾ ਹੈਗਾ ਨਾ ਬਾਹਰ ਖੂਹ, ਉਹਦੇ ਵਿੱਚ ਗੰਗਾ ਜੀ ਆਉਂਦੀ ਹੈ।
ਜੀ, ਠੀਕ ਹੈ।
ਹਾਂਜੀ, ਸਾਰੇ ਸੰਗਤ ਖੂਹ ਦੇ ਨਾਲ।
ਮਤਲਬ ਕਿ ਖੂਹ ਨਾਲ ਮਹੱਤਵ ਇਹਦਾ ਮੇਨ ਜਿਹੜਾ ਜੀ। ਹੂੰ ਤੇ ਇਹ ਕਿੰਨੀ ਕੁ ਦੇਰ ਤੋਂ ਚੱਲਦੀ ਆ ਰਹੀ ਪਰੰਪਰਾ ਹੈ ਜੀ?
ਹਾਂਜੀ, ਅੱਜ ਤੋਂ ਸਾਢੇ ਤਿੰਨ ਤਿੰਨ ਸੌ ਸਾਢੇ ਤਿੰਨ ਸੌ ਸਾਲ ਪੁਰਾਣੀ ਚੱਲਦੀ ਆਉਂਦੀ।
ਸਾਢੇ ਤਿੰਨ ਸੌ ਸਾਲ।
ਹਾਂਜੀ।
ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਭਾਜੀ?
देखो जी, बोलिए कमलदास बाबा की जय।
ਜੈ।
हमारे ना ਵੱਡ ਵਡੇਰੇ, हमारे ਜਠੇਰੇ हैं, कई पीढ़ियों से हम इनके साथ जुड़े हुए हैं। तीन पीढ़ियां तो मेरे को देखते हो गए, मेरे दादाजी, परदादा जी जो मैंने देखे हैं, अपने पिताजी और हम भी, हम इधर के हैं, हमारे ਜਠੇਰੇ हैं और ये बहुत गहरी जगह है। ब- बाबा जी पुत्रों की दात बख्शते हैं, घर में सभी मनोकामना पूरी करते हैं बंदे की, जो भी श्रद्धा से आएगा। मैं हम करनाल से आए हैं अभी, ठीक है। बड़ी श्रद्धा से बैसाखी का हर साल मेला लगता है, ठीक है। बड़ी धूमधाम से दूरों से दूरों दूरों के लोग आते हैं और अपनी श्रद्धा से जो भी मनोकामना उनकी पूरी हो जाती है, उनकी सुखना जो भी करते हैं, सुखते हैं ना बोल।
ਸੋ ਇਹ ਇਹ ਕਿਤੇ ਨਾ ਕਿਤੇ ਸੱਚਾਈ ਹੈ ਜੀ, ਸ਼ਰਧਾਲੂ ਦੂਰ ਦੂਰ ਤੋਂ ਆਉਂਦੇ ਨੇ ਔਰ ਝੋਲੀਆਂ ਭਰ ਕੇ ਜਿਹੜਾ ਇਸ ਦਰਬਾਰ ਤੋਂ ਜਾਂਦੇ ਨੇ ਜੀ, ਇਹ ਬਿਲਕੁਲ ਸੱਚ ਹੈ। ਸੋ ਆਪਣ ਜੀ, ਜਿਹੜਾ ਮੇਨ ਮੈਂ ਖੂਹ ਦੀ ਗੱਲ ਕਰ ਰਿਹਾ ਵੀ ਖੂਹ ਦਾ ਮਹੱਤਵ ਜਿਹੜਾ ਜੁੜਦਾ ਇਸ ਮੇਲੇ ਦੇ ਨਾਲ ਜੀ, ਇਹ ਕੀ ਮਤਲਬ ਗੰਗਾ ਜੀ ਪ੍ਰਗਟ ਹੋਏ ਸੀ, ਕੀ ਮਤਲਬ ਉਹਦੀ ਕਹਾਣੀ ਥੋੜ੍ਹਾ ਦੱਸੋ
ਹਾਂਜੀ, ਸੇਵਕ ਆਉਂਦੇ ਆ, ਜਿਹੜੇ ਆਉਂਦੇ ਆ, ਸ਼ਰਧਾਲੂ ਆਉਂਦੇ ਆ, ਉਹ ਜਦੋਂ ਵਿਆਹ ਹੁੰਦਾ, ਸ਼ਾਦੀ ਹੁੰਦੀ ਆ, ਇੱਧਰ ਆਉਂਦੇ ਆ, ਮੱਥਾ ਟਿਕਾਉਣ ਆਉਂਦੇ ਆ।
ਜੀ।
ਅਤੇ ਇੱਕ ਵਾਰੀ ਕੁੰਭ ਆ ਗਿਆ, ਹਰਿਦੁਆਰ ਦਾ ਗਹਿਣਾ ਗਵਾਚਾ, ਫਿਰ ਖੂਹ ਦੇ ਵਿੱਚ ਕੱਢਿਆ।
ਅੱਛਾ, ਹਰਿਦੁਆਰ ਤੋਂ ਗਵਾਚਾ ਕਿਆ ਜੀ, ਤੇ ਉਸ ਦਿਨ ਤੋਂ ਫਿਰ
ਹਾਂਜੀ, ਖੂਹ ਦੇ ਵਿੱਚ ਕੱਢਿਆ ਵਿਸਾਖੀ ਵਾਲੇ ਦਿਨ। ਹਾਂਜੀ, ਆਹ ਮਹਾਤਮਾ ਉਹ ਮਹਾਰਾਜ ਮਹਾਰਾਜ ਜੀ ਜਿਹੜੇ ਬਾਬਾ ਕਮਲ ਦਾਸ ਜੀ ਨੇ ਭਜਨ ਕੀਆ ਵਾ ਅਤੇ ਹਰ ਚਾਰ ਚਾਰ ਪਹਿਰ ਗੰਗਾ ਜੀ ਇੱਥੇ ਵਾਸ ਕਰੇਗੀ। ਹਾਂਜੀ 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 ਸਰਦਾਰ।
ਕਹਿੰਦੇ ਕਿਸੇ ਸ਼ਰਧਾਲੂ ਦੇ ਗਵਾਚੇ? ਅੱਛਾ ਜੀ, ਤੇ ਉਹ ਮਤਲਬ ਸ਼ਰਧਾਲੂ ਦਰਬਾਰ ਤੇ ਆਇਆ ਤੇ ਉਹਨੇ ਆ ਕੇ ਮਹਾਰਾਜ ਅੱਗੇ ਅਰਦਾਸ ਕੀਤੀ ਜਾਂ?
ਹਾਂਜੀ ਹਾਂਜੀ, ਮਹਾਰਾਜ ਜੀ ਘਰੇ ਅਰਦਾਸ ਕੀਤੀ, ਕਹਿੰਦੇ ਸਾਡੇ ਉੱਥੇ ਗੰਗਾ ਜੀ ਦੇ ਵਿੱਚ ਗਾਣੇ ਉੱਥੇ ਖੋ- ਗਵਾਚ ਗਏ ਆ। ਉਹ ਕਹਿੰਦੇ ਅਗਲੇ ਸਾਲ ਇੱਥੇ ਵਿਸਾਖੀ ਵਾਲੇ ਦਿਨ ਮੇਲਾ ਲੱਗੂਗਾ, ਇੱਥੇ ਕੱਢਾਂਗੇ ਵਿਸਾਖੀ।
ਦੇਖੋ, ਇਹ ਪਰੰਪਰਾ ਵਾ ਜੀ। ਸੋ ਕਹਿਣ ਦਾ ਮਹੱਤਵ ਇਹ ਆ ਵੀ ਮਹਾਰਾਜ ਕਮਲਦਾਸ ਜੀ ਕੋਲ ਸ਼ਰਧਾਲੂ ਪਹੁੰਚਦੇ ਨੇ, ਉਹ ਹਰਿਦੁਆਰ ਜਿਹੜਾ ਇਸ਼ਨਾਨ ਕਰਕੇ ਆਉਂਦੇ ਨੇ ਔਰ ਗੰਗਾ ਜੀ ਦੇ ਵਿੱਚ ਜਿਹੜੇ ਆ ਜੀ ਗਹਿਣੇ ਗਵਾਚ ਜਾਂਦੇ ਆ। ਸੋ ਗਹਿਣੇ ਜਿਹੜੇ ਆ ਉਹ ਗਵਾਚ ਜਾਂਦੇ ਔਰ ਆ ਕੇ ਮਹਾਰਾਜ ਅੱਗੇ ਅਰਦਾਸ ਕਰਦੇ ਵੀ ਮਹਾਰਾਜ ਸਾਡੇ ਗਹਿਣੇ ਗਵਾਚ ਗਏ ਆ, ਔਰ ਮਹਾਰਾਜ ਦੱਸਦੇ ਨੇ ਵੀ ਇਸ ਖੂਹ ਦੇ ਵਿੱਚੋਂ ਉਹ ਗਹਿਣੇ ਜਿਹੜੇ ਕੱਢ ਕੇ ਦੇ ਦਿੰਦੇ ਆ, ਯਾਨੀ ਕਿ ਗੰਗਾ ਜਿਹੜੀ ਆ ਇੱਥੇ ਪ੍ਰਗਟ ਕਰ ਦਿੰਦੇ ਆ ਖੂਹ ਦੇ ਵਿੱਚ। ਸੋ ਵਿਸਾਖੀ ਵਾਲਾ ਦਿਨ ਹੁੰਦਾ ਵਾ ਔਰ ਉਸ ਦਿਨ ਤੋਂ ਜਿਹੜੀ ਆ ਇਹ ਪਰੰਪਰਾ ਚੱਲਦੀ ਆ। ਵਿਸਾਖੀ ਦਾ ਇੱਕ ਭਾਰੀ ਮੇਲਾ ਇੱਥੇ ਲੱਗਦਾ ਵਾ ਔਰ ਸ਼ਰਧਾਲੂ ਵੱਡੀ ਗਿਣਤੀ 'ਚ ਪਹੁੰਚਦੇ ਨੇ ਔਰ ਇੱਥੇ ਇਸ਼ਨਾਨ ਵੀ ਕਰਦੇ ਨੇ ਜੀ ਔਰ ਮਹਾਰਾਜ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਨੇ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ।